ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਇੱਥੇ ਲੱਗੀ ਬਹੁਤ ਹੀ ਜ਼ਿਆਦਾ ਭਿਆਨਕ ਅੱਗ, ਮੱਚ ਗਈ ਭਾਰੀ ਤਬਾਹੀ, ਹੋਈਆਂ ਕਈ ਮੌਤਾਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਜਾਣਕਾਰੀ ਹੁਣੇ ਹੁਣੇ ਮਿਲੀ ਹੈ ਕਿ ਇੱਥੇ ਪਲਾਂਟ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਆ। ਇਸ ਹਾਦਸੇ 'ਚ ਘੱਟੋ ਘੱਟ ਸੋਲਾਂ ਲੋਕਾਂ ਦੀ ਮੌਤ ਹੋ ਗਈ ਤੇ ਪੰਜ ਹੋਰ ਲਾਪਤਾ ਹਨ। ਸਥਾਨਕ ਫਾਇਰ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਇਹ ਅੱਗ ਸਵੇਰੇ ਸਾਢੇ ਦਸ ਵਜੇ ਲੱਗੀ, ਹਾਲਾਂਕਿ ਇਸ ਅੱਗ ਤੇ ਕਾਬੂ ਪਾ ਲਿਆ ਗਿਆ। ਇਹ ਖਬਰ ਦੱਖਣੀ ਕੋਰੀਆ ਤੋਂ ਆ ਰਹੀ, ਜਿੱਥੇ ਕਿ ਲੀਥੀਅਮ ਬੈਟਰੀ ਪਲਾਂਟ ਵਿੱਚ ਅੱਗ ਲੱਗਣ ਦੀ ਘਟਨਾ ਵਾਪਰੀ ਆ ਤੇ ਇਹ ਅੱਗ ਸਿਓਲ ਦੇ ਦੱਖਣ 'ਚ ਬੈਟਰੀ ਬਣਾਉਣ ਵਾਲੀ ਕੰਪਨੀ ਏਰੀਸੇਲ ਦੁਆਰਾ ਸੰਚਾਲਿਤ ਫੈਕਟਰੀ 'ਚ ਲੱਗੀ ਹੈ। ਤੇ ਇੱਕ ਸਥਾਨਕ ਫਾਇਰ ਅਧਿਕਾਰੀ ਕਿਮ ਜਿਨ ਜੰਗ ਨੇ ਦੱਸਿਆ ਕਿ ਅੱਗ ਲਗਭਗ ਪੈਂਤੀ ਹਜ਼ਾਰ ਯੂਨਿਟਾਂ ਵਾਲੇ ਗੋਦਾਮ ਦੇ ਅੰਦਰ ਇੱਕ ਬੈਟਰੀ ਸੈੱਲ ਦੇ ਫਟਣ ਤੋਂ ਬਾਅਦ ਸ਼ੁਰੂ ਹੋਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ।